ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੀ ਤਾਜ਼ਾ ਖਬਰ, ਮੀਂਹ ਆ ਚੁੱਕਿਆ, ਮੀਂਹ ਬਹੁਤ ਜ਼ਿਆਦੇ, ਸਵੇਰ ਦੇ 6:30 ਵਜੇ ਤੇ ਝੋਨਿਆਂ ਦੀ ਹੋ ਜਾਣੀ ਆ ਬੱਲੇ ਬੱਲੇ। ਸਾਰੇ ਡੱਕੇ ਮੱਚੀ ਜਾਂਦੇ ਸੀ, ਮਸਾਂ ਹੀ ਆਇਆ ਰੱਬ। ਸ਼ਨੀਵਾਰ ਆਇਆ ਸੀ, ਅੱਜ ਦੂਜਾ ਮੀਂਹ ਆ ਗਿਆ ਸਾਡੇ ਪਿੰਡ ਬੁਰਜ ਮਸਤਾ ਫਰੀਦਕੋਟ। ਦੇਖੋ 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 ਕਿੰਨਾ ਪਾਣੀ ਤੁਰਿਆ ਜਾਂਦਾ ਏ। ਸੁਬਾਹ ਸੁਬਾਹ ਆਇਆ ਮਚਾਕੀ ਵਾਲੇ ਰਾਹ ਨੂੰ। ਹੁਣ ਹੋਊਗੀ ਠੰਡ। ਕੱਲ੍ਹ ਤਾਂ ਕੁਛ ਨਹੀਂ ਕਰਦੇ ਪਏ ਸੀਗੇ, ਕੂਲਰ ਕਾਲਰ ਸਭ, ਏਸੀ ਕੂਲਰ ਸਭ, ਲੋਕੀ ਤਪੇ ਪਏ ਸੀਗੇ, ਇੰਨੀ ਗਰਮੀ ਸੀ, ਇੰਨੀ ਗਰਮੀ ਸੀ। ਅੱਜ ਗਰਮੀ ਠੀਕ ਆ। ਹੁਣ ਰੱਬ ਨੇ ਕਰਤੇ ਬੇੜੇ ਪਾਰ ਮੀਂਹ ਪਾ ਪਾ ਕੇ। ਦੇਖੋ ਕਿੰਨੀ ਘੈਂਟ ਬਾਰਿਸ਼ ਹੋ ਰਹੀ ਆ। ਜੀ ਤਾਂ ਕਰਦਾ ਹੈ ਆਪਾਂ ਵਿੱਚ ਨਹਾਈਏ, ਪਰ ਉਹਦੇ ਬੁਖਾਰ ਚੜ੍ਹ ਗਿਆ ਸੀ।
ਭੱਜ ਗਿਆ ਯਾਰ।
ਤੁਸੀਂ ਆਉਣਾ ਜ਼ਰੂਰੀ ਸੀ। ਹੁਣ ਝੋਨਾ ਚੱਲੂ ਹੈ।
ਉਹਨਾਂ ਹੁਣ ਤਾਂ ਚੱਲੂ ਹੀ ਚੱਲੂ, ਜਿਹੜੇ ਮੱਚ ਗਏ ਉਹ ਕਿੱਥੋਂ ਪੂਰੇ ਕਰਾਂਗੇ।
ਸਰਦਾਰ ਜੀ ਨੇ ਸਾਰੀ ਰਾਤ ਪਾਣੀ ਲਾਇਆ, ਬਾਰੀ ਲਾਈ, ਦੋ ਮੋਟਰਾਂ ਛੱਡੀਆਂ, ਰਾਤ ਲਾਈਟ ਡਬਲ ਆਈ ਸੀ, ਸਾਰਾ ਪਾਣੀ ਭਰਤਾ ਤੇ ਹੁਣ ਮੀਂਹ ਆ ਗਿਆ ਤੇ ਹੁਣ ਸਾਰੀਆਂ ਵੱਟਾਂ ਵੁੱਟਾਂ ਟੁੱਟ ਜਾਣੀਆਂ ਏ। ਜਿਨ੍ਹਾਂ ਨੇ ਨਹੀਂ ਪਾਣੀ ਲਾਇਆ ਉਹਨਾਂ ਦੇ ਪਾਣੀ ਲੱਗ ਜਾਣਾ। ਸਪਰੇਅ ਸਪਰੂ ਜਿੰਕ ਜੁੰਕ ਵਾਲਾ।